ਮਹਾਰਾਜ ਨੇ ਤਿਆਗਣਾ ਵੀ ਸਾਨੂੰ ਸਿਖਾਇਆ, ਮਹਾਰਾਜ ਨੇ ਛੱਡਣਾ ਵੀ ਸਾਨੂੰ ਸਿਖਾਇਆ। ਮਹਾਰਾਜ ਕਹਿੰਦੇ ਛੱਡ ਕੇ ਵੇਖੋ, ਬੜਾ ਕੁਝ ਹੋ ਜਾਣਾ ਜੇ। ਇੱਕ ਮੈਂ ਤਿਆਗਣ ਦੀ ਗੱਲ ਕਰਨ ਲੱਗਾ, ਧਿਆਨ ਨਾਲ ਸਰਵਣ ਕਰਿਓ ਜੀ। ਦੋ ਭਰਾ ਸਨ, ਦੋ ਭਰਾ, ਸਕੇ ਭਰਾ। ਨਿੱਕੇ ਦੇ ਨਾਲ ਮਾਂ-ਬਾਪ ਨੇ ਰਹਿਣਾ ਸ਼ੁਰੂ ਕਰ ਦਿੱਤਾ। ਦੋਵਾਂ ਭਰਾਵਾਂ ਦੇ ਵਿੱਚੋਂ ਨਾ ਜਿਹੜਾ ਛੋਟਾ ਸੀ, ਮਾਂ-ਬਾਪ ਨੇ ਫੈਸਲਾ ਕੀਤਾ ਕਿ ਆਪਾਂ ਇਹਦੇ ਨਾਲ ਰਹਿ ਲੈਂਦੇ ਹਾਂ, ਵੈਸੇ ਗੱਲ ਕੋਈ ਨਹੀਂ, ਉਹਦੇ ਉਹਦੇ ਕੋਲ ਵੀ ਚੱਲ ਜਿਆ ਕਰਾਂਗੇ, ਵਿਤਕਰਾ ਥੋੜ੍ਹਾ ਕੋਈ ਵੀ, ਪਰ ਆਪਾਂ ਛੋਟੇ ਨਾਲ ਰਹਿੰਦੇ ਹਾਂ। ਬਾਪ ਨੇ ਚਾਰ ਕਨਾਲਾਂ ਲਿਖ ਕੇ ਦੇ ਦਿੱਤੀਆਂ ਕਿ ਜਿੰਨਾ ਚਿਰ ਇਹ ਸਾਨੂੰ ਸੰਭਾਲੂਗਾ ਛੋਟਾ, ਇਹ ਚਵਾਂ ਕਨਾਲਾਂ ਦੀ ਕਮਾਈ ਇਹ ਖਾਇਆ ਕਰੇਗਾ, ਖੱਟੀ ਜਿਹੜੀ ਇਹ ਖਾਏਗਾ, ਜਿਹਦੇ ਨਾਲ ਅਸੀਂ ਰਹਿੰਦੇ ਹਾਂ ਨਾ। ਚਾਰ ਕਨਾਲਾਂ ਦੀ ਉਹਨੇ ਲਿਖਤ ਕਰ ਦਿੱਤੀ ਕਿ ਜਿੰਨਾ ਚਿਰ ਅਸੀਂ ਜੀਨੇ ਹਾਂ ਓਨਾ ਚਿਰ ਇਹ ਚਵਾਂ ਕਨਾਲਾਂ ਦੀ ਕਮਾਈ ਖਾਇਆ ਕਰੇਗਾ ਛੋਟਾ, ਕਿਉਂਕਿ ਅਸੀਂ ਨਾਲ ਰਹਿੰਦੇ ਹਾਂ ਨਾ। ਸਮਾਂ ਪਾ ਕੇ ਬਜ਼ੁਰਗ ਦੀ ਮੌਤ ਹੋ ਗਈ, ਚੜ੍ਹਾਈ ਕਰ ਗਏ। ਹੁਣ ਇਕੱਲੀ ਰਹਿ ਗਈ ਮਾਂ। ਹੁਣ ਛੋਟੇ ਨੇ ਮਾਂ ਦੀ ਬੜੀ ਸੇਵਾ ਸੰਭਾਲ ਕੀਤੀ, ਮਾਂ ਦੇ ਹਰੇਕ ਦੁੱਖ ਸੁੱਖ ਦੇ ਵਿੱਚ ਉਹਨੇ ਰਿਹਾ, ਤੇ ਵੱਡੇ ਨੇ ਵੀ ਮਾਂ ਨੂੰ ਬੜਾ ਕੁਝ ਪੁੱਛਿਆ ਹਾਲ ਚਾਲ। ਲੰਮਾ ਸਮਾਂ ਬਤੀਤ ਹੁੰਦਾ ਗਿਆ ਜੀ। ਇੱਕ ਦਿਨ ਮਾਂ ਚੜ੍ਹਾਈ ਕਰ ਗਈ। ਹੁਣ ਜਦੋਂ ਮਾਂ ਚੜ੍ਹਾਈ ਕਰ ਗਈ ਤੇ ਹੁਣ ਜਿਹੜੀਆਂ ਚਾਰ ਕਨਾਲਾਂ ਸਨ, ਹੁਣ ਚਾਰ ਕਨਾਲਾਂ ਦੇ ਵਿੱਚੋਂ ਤੇ ਬਣਦੀਆਂ ਦੋ ਦੋ ਕਨਾਲਾਂ ਸੀ ਨਾ। ਲਿਖਤ ਕੀ ਹੋਈ ਸੀ ਕਿ ਜਿੰਨਾ ਚਿਰ ਅਸੀਂ ਜੀਨੇ ਆ ਓਨਾ ਚਿਰ ਚਾਰ ਕਨਾਲਾਂ ਦੀ ਜਿਹੜੀ ਕਮਾਈ ਆ, ਜਿਹੜੀ ਖੱਟੀ ਆ, ਉਹ ਛੋਟਾ ਜਿਹੜਾ ਉਹ ਖਾਏਗਾ, ਉਹਨੂੰ ਵਾਹੇਗਾ, ਸਾਰਾ ਕੁਝ ਉਹ ਕਰੇਗਾ। ਹੁਣ ਮਾਂ ਵੀ ਚੜ੍ਹਾਈ ਕਰ ਗਈ ਤੇ ਹੁਣ ਜਿਹੜੀਆਂ ਚਾਰ ਕਨਾਲਾਂ ਸੀ, ਛੋਟਾ ਕਹਿੰਦਾ ਕਿ ਭਈ ਮੈਂ ਮਾਂ ਨੂੰ ਸੰਭਾਲਿਆ, ਮੇਰੀਆਂ ਹੀ ਆ, ਮੈਂ ਨਹੀਂ ਦੇਣੀਆਂ, ਚਾਹੀਦੀਆਂ ਸੀ ਦੋ ਦੋ ਕਨਾਲਾਂ ਕਰ ਲੈਣੀਆਂ, ਪਰ ਉਹ ਨਹੀਂ ਮੰਨਿਆ। ਵੱਡੇ ਨੇ ਕੇਸ ਕਰ ਦਿੱਤਾ, ਕੇਸ ਕਰ ਦਿੱਤਾ, ਕੇਸ ਚੱਲਦਾ ਰਿਹਾ। ਦੂਜੇ ਦਿਨ ਤਰੀਕ, ਹਫ਼ਤੇ ਬਾਅਦ ਤਰੀਕ, ਸਵੇਰੇ ਜਾਣਾ, ਸਾਰੀ ਦਿਹਾੜੀ ਤਰੀਕਾਂ ਤੇ ਲੰਘ ਜਾਂਦੀ ਏ, ਸ਼ਾਮਾਂ ਪੈ ਜਾਣੀਆਂ, ਕਦੀ ਜੱਜ ਨਾਲ ਬਹਿਣਾ, ਕਦੀ ਕਿਸੇ ਨੇ ਨਾ ਆਉਣਾ, ਕਦੀ ਕਿਸੇ ਨੇ ਨਾ ਆਉਣਾ। ਪੰਜ ਛੇ ਸਾਲ ਇੱਦਾਂ ਲੰਘ ਗਏ, ਬੜੇ ਪਰੇਸ਼ਾਨ ਹੋਏ। ਕਿਸੇ ਸਿਆਣੇ ਗੁਰਮੁਖ ਪਿਆਰੇ ਨੂੰ ਮਿਲੇ, ਕਹਿੰਦੇ ਜੀ ਬੜੇ ਉਦਾਸ ਹਾਂ। ਵੱਡਾ ਵੱਡਾ ਭਰਾ ਮਿਲਿਆ ਜਿਹਨੇ ਕੇਸ ਕੀਤਾ ਸੀ ਨਾ ਕਿ ਮੈਨੂੰ ਦੋ ਕਨਾਲਾਂ ਮਿਲਣੀਆਂ ਚਾਹੀਦੀਆਂ। ਉਹ ਕਿਸੇ ਗਿਆਨੀ ਜੀ ਨੂੰ ਮਿਲੇ, ਕਹਿੰਦੇ ਜੀ ਬੜੇ ਉਦਾਸ ਹਾਂ, ਪਰੇਸ਼ਾਨੀ ਬਹੁਤ ਜ਼ਿਆਦੀ ਆ। ਕਹਿੰਦੇ ਕੀ ਗੱਲ ਹੋਈ? ਉਹਨੇ ਸਾਰੀ ਗੱਲ ਸਮਝਾਈ ਕਿ ਇੱਦਾਂ ਬਾਪੂ ਜੀ ਕਹਿ ਗਏ ਸੀ ਕਿ ਅੱਜ ਜਿੰਨਾ ਚਿਰ ਅਸੀਂ ਰਵਾਂਗੇ ਛੋਟੇ ਦੇ ਨਾਲ, ਚਾਰ ਕਨਾਲਾਂ ਦੀ ਖੱਟੀ ਇਹਨੇ ਖਾਣੀ ਹੈ, ਭਈ ਇਹਦੀਆਂ ਆ, ਜਦੋਂ ਅਸੀਂ ਚਲੇ ਗਏ ਤਾਂ ਦੋ ਦੋ ਕਰ ਲਿਓ, ਪਰ ਉਹ ਮੰਨ ਮੰਨਿਆ ਹੀ ਨਹੀਂ ਜੀ। ਉਹ ਛੋਟਾ ਹੁਣ ਚਾਰੇ ਕਨਾਲਾਂ ਜਿਹੜੀਆਂ ਕਹਿੰਦਾ ਮੇਰੀਆਂ, ਉਹ ਦੱਬ ਕੇ ਬਹਿ ਗਿਆ ਤੇ ਮੈਂ ਕੇਸ ਕਰ ਦਿੱਤਾ। ਚਾਰ ਸਾਲ ਹੋ ਗਏ, ਪੰਜ ਸਾਲ, ਕਈ ਵਾਰੀ ਜਾਈਦਾ, ਸਾਰੀ ਦਿਹਾੜੀ ਲੰਘ ਜਾਂਦੀ, ਇੱਦਾਂ ਹੀ ਫਿਕਰ ਰਹਿੰਦਾ। ਉਸ ਗਿਆਨੀ ਨੇ ਆਖਿਆ ਕਿ ਮੇਰੀ ਇੱਕ ਗੱਲ ਮੰਨੇਗਾ ਜੇ ਸੌਖਾ ਹੋਣਾ ਚਾਹੁੰਨਾ? ਗਿਆਨੀ ਜੀ ਨੇ ਕਿਹਾ ਸੌਖਾ ਹੋਣਾ ਚਾਹੁੰਨਾ, ਟੈਨਸ਼ਨ ਘੱਟ ਜੇ, ਫਿਕਰ ਘੱਟ ਜਾਣ ਤੇਰੇ, ਚਾਹੁੰਨਾ ਤੂੰ? ਤੂੰ ਕਹਿੰਦਾ ਹਾਂ, ਇਹ ਤਾਂ ਬਹੁਤ ਵਧੀਆ ਗੱਲ ਆ, ਚਾਹੁੰਨਾ ਮੈਂ। ਕਹਿੰਦਾ ਕੇਸ ਵਾਪਸ ਲੈ ਲਾ। ਕੀ ਕਹਿੰਦਾ ਸਾਧ ਸੰਗਤ ਜੀ? ਗਿਆਨੀ ਕਹਿੰਦੇ ਉਹਨਾਂ ਨੂੰ ਕਿ ਆਹ ਜਿਹੜਾ ਕੇਸ ਕੀਤਾ ਨਾ ਤੂੰ, ਵਾਪਸ ਲੈ ਲਾ, ਦੇ ਦੇ ਉਹਨੂੰ ਚਾਰ ਕਨਾਲ। ਰੱਬ ਦਾ ਸਬੱਬ ਬਣਿਆ, ਮਨ 'ਚ ਮਿਹਰ ਆਈ, ਚਲੋ ਕੇਸ ਵਾਪਸ ਲੈ ਲਿਆ। ਹੁਣ ਜਦੋਂ ਛੋਟਾ ਤਰੀਕ ਤੇ ਗਿਆ ਤੇ ਜਦੋਂ ਉਹਨੂੰ ਪਤਾ ਲੱਗਾ ਜਾ ਕੇ ਵੀ ਕੇਸ ਤਾਂ ਵਾਪਸ ਲੈ ਲਿਆ ਵੱਡੇ ਨੇ, ਆ ਗਿਆ, ਆਣ ਕੇ ਘਰ ਵਾਲੀ ਨੂੰ ਦੱਸਿਆ, ਬੱਚਿਆਂ ਨੂੰ ਦੱਸਿਆ ਕਿ ਅੱਜ ਤੇ ਆਹ ਗੱਲ ਬਣੀ, ਉਹ ਕੇਸ ਵਾਪਸ ਲੈ ਲਿਆ ਉਹਨਾਂ ਨੇ। ਉਹ ਉੱਥੇ ਕਹਿ ਆਏ, ਲਿਖ ਕੇ ਦੇ ਆਏ ਆ ਕਿ ਮੇਰੇ ਭਰਾ ਦੀ ਆ, ਛੋਟੇ ਦੀ ਆ ਜ਼ਮੀਨ, ਮੈਂ ਨਹੀਂ ਲੈਣੀ। ਹੁਣ ਜਦੋਂ ਉਹ ਲੰਘਿਆ ਕਰੇ ਨਾ, ਦੋ ਮਹੀਨੇ ਲੰਘ ਗਏ, ਤਿੰਨ ਮਹੀਨੇ ਲੰਘ ਗਏ, ਹੁਣ ਜਦੋਂ ਮੋਟਰ ਤੇ ਜਾਇਆ ਕਰੇ ਵੱਡਾ ਤੇ ਛੋਟੇ ਦਾ ਜੀ ਕਰਿਆ ਕਰੇ ਕਿ ਮੈਨੂੰ ਕਮਾਵਾਂ ਹੁਣ, ਕਿਉਂਕਿ ਖੂਨ ਆ ਨਾ। ਛੋਟੇ ਦਾ ਜੀ ਕਰਿਆ ਕਰੇ ਕਿ ਮੇਰੇ ਭਰਾ ਨੇ ਕੇਸ ਵਾਪਸ ਲੈ ਲਿਆ ਤੇ ਮੇਰਾ ਹੁਣ ਇਹਨੂੰ ਕਮਾਉਣ ਨੂੰ ਜੀ ਕਰਦਾ, ਮੈਨੂੰ ਪੁੱਛਾਂ ਕਿ ਕਿਉਂ ਲੈ ਲਿਆ, ਇੱਦਾਂ ਕੀ ਹੋਇਆ ਹੁਣ। ਉਹ ਫਿਰ ਲਾਗੋਂ ਦੀ ਲੰਘ ਜਿਆ ਕਰਨ, ਇੱਦਾਂ ਹੀ ਦਿਨ ਲੰਘਦੇ ਗਏ। ਇੱਕ ਦਿਨ ਮਨ ਥੋੜ੍ਹਾ ਜਿਹਾ ਜ਼ਿਆਦਾ ਭਿੱਜ ਗਿਆ ਛੋਟੇ ਭਰਾ ਦਾ। ਉਹ ਲਾਗੇ ਜਾ ਕੇ ਖਲੋ ਗਿਆ, ਕਹਿੰਦਾ ਭਰਾ ਤੂੰ ਕੇਸ ਵਾਪਸ ਲੈ ਲਿਆ? ਕਹਿੰਦਾ ਹਾਂ ਮੈਂ ਕੇਸ ਵਾਪਸ ਲੈ ਲਿਆ, ਇਹ ਜ਼ਮੀਨ ਤੇਰੀ ਆ। ਇੰਨੀ ਗੱਲ ਕਹਿ ਕੇ ਫਿਰ ਲੰਘ ਗਿਆ, ਉਹ ਚਲਾ ਗਿਆ ਜੀ। ਕੁਝ ਸਮਾਂ ਬੀਤਿਆ, ਉਹਦੇ ਲੜਕੇ ਨੂੰ, ਵੱਡੇ ਭਰਾ ਦੇ ਲੜਕੇ ਨੂੰ ਰਿਸ਼ਤਾ ਆਇਆ ਬਾਹਰੋਂ। ਲੜਕੀ ਪੱਕੀ ਸੀ, ਪੀਆਰ ਲੜਕੀ ਸੀ। ਉਹ ਲੜਕਾ ਉਹਦਾ ਬਾਹਰ ਚਲਾ ਗਿਆ। ਕੁਝ ਖਰਚਾ ਉਹਨਾਂ ਨੇ ਕਰ ਦਿੱਤਾ, ਕੁਝ ਉਹਨਾਂ ਨੇ ਕਰ ਦਿੱਤਾ। ਵੈਸੇ ਉਹ ਪ੍ਰਬੰਧ ਕਰੀ ਬੈਠਾ ਸੀ ਕਿ ਵੀਹ ਪੱਚੀ ਲੱਖ ਇਕੱਠਾ ਕਰੀ ਬੈਠਾ ਸੀ ਆਪਣੇ ਬੱਚੇ ਨੂੰ ਬਾਹਰ ਭੇਜਣ ਵਾਸਤੇ। ਵੀਹ ਪੱਚੀ ਦਾ ਪ੍ਰਬੰਧ ਉਹਨੇ ਕੀਤਾ ਸੀ, ਉਹਨੇ ਬਾਹਰ ਭੇਜਣਾ ਸੀ ਬੱਚੇ ਆਪਣੇ ਨੂੰ। ਚਲੋ ਬੱਚੀ ਪੱਕੀ ਮਿਲ ਗਈ ਤੇ ਉਹਦਾ ਵੱਡੇ ਦਾ ਬੱਚਾ ਬਾਹਰ ਚਲਾ ਗਿਆ। ਜੇ ਕੋਲੋਂ ਪੈਸੇ ਲਾ ਕੇ ਘਲਾਉਂਦਾ ਤੇ ਪੱਚੀ ਲੱਖ ਲੱਗਣਾ ਸੀ ਉਹਦਾ। ਕਿੰਨਾ ਬਚ ਗਿਆ ਸਾਧ ਸੰਗਤ ਜੀ? ਪੱਚੀ ਲੱਖ ਬਚ ਗਿਆ ਉਹਦਾ। ਤੇ ਦੋ ਕਨਾਲਾਂ ਕਿੰਨੀਆਂ ਦੀਆਂ ਸੀ ਉਦੋਂ? ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੋ ਕਨਾਲਾਂ ਕਿੰਨੀਆਂ ਕੁ ਦੀਆਂ ਹੋਣਗੀਆਂ ਮੰਨ ਲਓ। ਕੁਝ ਨਾ ਕੁਝ ਦੇ ਕੇ ਤੇ ਵੇਖੋ, ਛੱਡ ਕੇ ਤੇ ਵੇਖੋ ਥੋੜ੍ਹਾ ਬੜਾ ਕਿਤੇ। ਤੇ ਜੇ ਬੰਦਾ ਲੜ ਕੇ ਮਰ ਜਾਂਦਾ ਤੇ ਕੀ ਮਿਲਣਾ ਸੀ? ਕੁਝ ਵੀ ਨਹੀਂ ਸੀ ਮਿਲਣਾ। ਉਹਨੇ ਛੱਡ ਕੇ ਵੇਖਿਆ, ਉਹ ਕਹਿੰਦਾ ਮੈਨੂੰ ਆਪਣੇ ਗੁਰੂ ਤੇ ਭਰੋਸਾ, ਮੈਂ ਛੱਡਦਾ ਹਾਂ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੇ ਭਰੋਸਾ ਮੈਨੂੰ। ਉਹਨੇ ਕੁਝ ਨਾ ਕੁਝ ਛੱਡ ਕੇ ਵੇਖਿਆ, ਇੱਕ ਮਹੀਨੇ 'ਚ ਉਹਦਾ ਪੱਚੀ ਲੱਖ ਬਚ ਗਿਆ। ਉਹਦੀ ਉਹਦਾ ਤੇ ਪੈਸੇ ਪੂਰੇ ਹੋ ਗਏ ਨਾ, ਉਹਨੂੰ ਤਾਂ ਕੋਈ ਫਿਕਰ ਨਹੀਂ ਨਾ।
ਉਹਦੇ ਘਰ ਵਿੱਚ ਤੇ ਕੋਈ ਟੈਨਸ਼ਨ ਫਿਕਰ ਨਹੀਂ ਨਾ ਹੈਗਾ। ਬੱਚਾ ਵਿਦੇਸ਼ ਚਲਾ ਗਿਆ, ਵਧੀਆ ਕਾਰੋਬਾਰ ਬਣ ਗਿਆ, ਸੋਹਣਾ ਜੀਵਨ ਬਸਰ ਕਰ ਰਹੇ ਹੁਣ। ਭਰਾ ਦੇ ਨਾਲ ਮੁੜ ਕੇ ਲੜ ਕੇ ਨਹੀਂ ਵੇਖਿਆ। ਦਿਨ ਚੰਗੇ ਬਤੀਤ ਹੋਣੇ ਸ਼ੁਰੂ ਹੋ ਗਏ ਤੇ ਨਿੱਕੇ ਭਰਾ ਦੇ ਮਨ ਵਿੱਚ ਮਿਹਰ ਆਈ ਥੋੜੀ ਜਿਹੀ ਕਿ ਸੱਚ ਤੇ ਇਹ ਆ ਕਿ ਦੋ ਕਨਾਲਾਂ ਇਹਦੀਆਂ ਹੀ ਬਣਦੀਆਂ, ਸੱਚ ਇਹ ਆ। ਜਦੋਂ ਅਸੀਂ ਸੱਚ ਤੇ ਖੜ ਕੇ ਉਦੋਂ ਭੁਲੇਖਾ ਕੋਈ ਨਹੀਂ ਰਹਿਣਾ। ਕਹਿੰਦਾ ਦੋ ਕਨਾਲਾਂ ਤੇ ਵੱਡੇ ਦੀਆਂ ਬਣਦੀਆਂ। ਉਹਨੇ ਕਹਿੰਦਾ ਲੈ ਭਰਾਵਾ, ਦੋ ਕਨਾਲਾਂ ਦੇ ਰਿਹਾ। ਦੋ ਕਨਾਲਾਂ ਵੀ ਮਿਲ ਗਈਆਂ। ਤਿਆਗ ਤਿਆਗ ਬਹੁਤ ਵੱਡੀ ਚੀਜ਼ ਹੈ। ਬਸ ਸਾਡਾ ਨਾ ਉਹ ਹਾਲ ਆ ਕਿ ਸ਼ਿਕਾਰੀ ਨੇ ਨਾ, ਸ਼ਿਕਾਰੀ ਜੰਗਲ 'ਚ ਗਿਆ ਤਾਂ ਉਹਨੇ ਕਿਹਾ ਕਿ ਚਲੋ, ਉਹਨੇ ਭੁੱਜੇ ਹੋਏ ਚਣੇ ਇੱਕ ਕੁੱਜੇ ਦੇ ਵਿੱਚ ਪਾ ਦਿੱਤੇ ਕਿ ਚਲੋ ਆਪਾਂ ਇਹਨੂੰ ਬਾਂਦਰ ਨੂੰ ਫੜਨਾ ਆ। ਪਾ ਕੇ ਰੱਖ ਦਿੱਤੇ ਤੇ ਦੋ ਮਿੰਟ ਵੀ ਨਹੀਂ ਕੱਢੇ, ਬਾਂਦਰ ਆਇਆ। ਉਹਨੇ ਜਦੋਂ ਹੱਥ ਪਾਇਆ ਨਾ, ਕੁੱਜੇ ਦਾ ਮੂੰਹ ਛੋਟਾ ਸੀ ਬਿਲਕੁਲ ਹੀ, ਉਹਨੇ ਮੁੱਠ ਭਰ ਲਈ ਕੁੱਜੇ ਦੇ ਵਿੱਚੋਂ ਚਣਿਆਂ ਦੀ ਤੇ ਜਦੋਂ ਮੁੱਠ ਭਰ ਲਈ ਤਾਂ ਹੁਣ ਮੁੱਠ ਖੋਲਦਾ ਨਹੀਂ, ਛੱਡਦਾ ਨਹੀਂ ਚਣਿਆਂ ਨੂੰ। ਹੁਣ ਜਦੋਂ ਮੁੱਠ ਖੋਲਦਾ ਨਹੀਂ ਆ ਤੇ ਉਹ ਹੱਥ ਵਿੱਚ ਫਸ ਗਿਆ ਕੁੱਜੇ ਦੇ। ਲਾਲਚ ਕਿੱਡੀ ਬੁਰੀ ਬਲਾ ਵੇਖੋ, ਹੱਥ ਖੋਲਦਾ ਨਹੀਂ, ਚਣੇ ਛੱਡਦਾ ਨਹੀਂ ਤੇ ਹੱਥ ਨਿਕਲਦਾ ਨਹੀਂ, ਫੜਿਆ ਗਿਆ। ਸ਼ਿਕਾਰੀ ਨੇ ਗੁਲਾਮ ਬਣਾਇਆ ਉਹਨੇ ਨੂੰ। ਮੈਂ ਐ ਫਿਰ ਐ ਸਿਖਾਇਆ, ਟ੍ਰੇਨਿੰਗ ਦਿੱਤੀ। ਫਿਰ ਸ਼ਿਕਾਰੀ ਨੇ ਫੜ ਕੇ ਕਿਸੇ ਮਦਾਰੀ ਨੂੰ ਵੇਚ ਦਿੱਤਾ, ਕਿਉਂਕਿ ਉਹਨੇ ਪੈਸੇ ਲੈ ਲਏ ਮਦਾਰੀ ਕੋਲੋਂ। ਮਦਾਰੀ ਨੇ ਉਹਨੂੰ ਟ੍ਰੇਨਿੰਗ ਦਿੱਤੀ, ਫਿਰ ਸਾਰੀ ਉਮਰ ਨਚਾਇਆ ਲਾਲਚ ਨੇ, ਸਾਰੀ ਉਮਰ। ਲਾਲਚ ਬੜੀ ਵੱਡੀ ਬਲਾ ਜੇ। ਨਿੱਕੇ ਜਿਹੇ ਲਾਲਚ ਕਰਕੇ ਸਾਰੀ ਉਮਰ ਨਚਾ ਨਚਾ ਕੇ ਉਹਨੇ ਲੋਕਾਂ ਨੂੰ ਤਮਾਸ਼ਾ ਵਿਖਾ ਵਿਖਾ ਕੇ ਆਪਣੇ ਘਰ ਦੀ ਰੋਟੀ ਚਲਾਈ ਮਦਾਰੀ ਨੇ। ਤੇ ਮਹਾਰਾਜ ਕਹਿੰਦੇ ਨਾ ਇਦਾਂ ਨਾ ਕਰੀ, ਲਾਲਚ ਨਾ ਕਰੀ। ਲਾਲਚ ਬਹੁਤ ਮਾੜਾ ਜੇ, ਲਾਲਚ ਬੁਰੀ ਬਲਾ ਆ। ਲਾਲਚ ਦੇ ਵਿੱਚ ਕਦੇ ਨਹੀਂ ਆਉਣਾ ਚਾਹੀਦਾ, ਲਾਲਚ ਛੱਡ ਦਿਓ। ਤੁਹਾਡੀ ਜ਼ਿੰਦਗੀ ਦੇ ਵਿੱਚ ਇਹਨੇ ਬੜਾ ਨੁਕਸਾਨ ਕਰ ਦੇਣਾ ਜੇ।